ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Sath Television ਦੇ ਨਾਲ ਤੇ ਮੈਂ Gurjinder_Singh_Bhangu। ਜਦੋਂ ਵੀ ਕਿਸਾਨ ਜਥੇਬੰਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਵੱਡੇ ਕਿਸਾਨ ਅੰਦੋਲਨ ਕਰਦੀਆਂ ਨੇ, ਸੜਕਾਂ ਰੋਕਦੀਆਂ ਨੇ, ਰੇਲਾਂ ਰੋਕਦੀਆਂ ਨੇ, ਧਰਨੇ ਲਾਉਂਦੀਆਂ ਨੇ, ਮੁਜ਼ਾਹਰੇ ਕਰਦੀਆਂ ਨੇ, ਸਰਕਾਰੀ ਬਿਲਡਿੰਗਾਂ ਘੇਰਦੀਆਂ ਨੇ ਜਾਂ ਸਰਕਾਰ ਦਾ ਘਿਰਾਓ ਕਰਦੀਆਂ ਨੇ, ਤਾਂ ਜਦੋਂ ਜਥੇਬੰਦੀਆਂ ਆਪਣੇ ਪ੍ਰੋਟੈਸਟ ਕਰ ਰਹੀ ਹੁੰਦੀਆਂ ਨੇ ਤਾਂ ਉਦੋਂ ਜਿਹੜੀ ਧਿਰ ਕਿਸਾਨ ਜਥੇਬੰਦੀਆਂ ਧਰਨਿਆਂ ਦੀ ਆਲੋਚਨਾ ਕਰਦੀ ਹੈ, ਉਸ ਆਲੋਚਨਾ ਦੇ ਵਿੱਚ ਇੱਕ ਪਹਿਲੂ ਇਹ ਵੀ ਸ਼ਾਮਲ ਹੁੰਦਾ ਕਿ ਕਿਸਾਨ ਜਥੇਬੰਦੀਆਂ ਤਾਂ ਜਿਹੜੇ ਧਰਨੇ ਲਾਉਂਦੀਆਂ ਨੇ, ਇਹ ਧਰਨੇ ਫੰਡ ਇਕੱਠਾ ਕਰਨ ਦੇ ਲਈ ਲਾਉਂਦੀਆਂ ਨੇ। ਜਦੋਂ ਕਿਸਾਨ ਜਥੇਬੰਦੀਆਂ ਦੇ ਕੋਲੇ ਫੰਡ ਆ ਜਾਂਦਾ, ਕਿਸਾਨ ਜਥੇਬੰਦੀਆਂ ਕਦੇ ਵੀ ਇਸ ਫੰਡ ਨੂੰ ਜਨਤਕ ਨਹੀਂ ਕਰਦੀਆਂ। ਇਹ ਗੱਲ ਸਮੇਂ-ਸਮੇਂ ਦੇ ਉੱਪਰ ਉੱਠਦੀ ਰਹੀ ਆ ਉਹਨਾਂ ਧਿਰਾਂ ਵੱਲੋਂ ਜਿਹੜੀਆਂ ਧਿਰਾਂ ਕਿਸਾਨ ਜਥੇਬੰਦੀਆਂ ਦੀ ਆਲੋਚਨਾ ਕਰਦੀਆਂ ਨੇ। ਉਹ ਬੰਦਾ ਕੋਈ ਵੀ ਹੋ ਸਕਦਾ, ਇੰਡੀਵਿਜੂਅਲ ਵੀ ਹੋ ਸਕਦਾ, ਸਰਕਾਰ ਪੱਖੀ ਵੀ ਹੋ ਸਕਦਾ, ਸਰਕਾਰ ਵਿਰੋਧੀ ਵੀ ਹੋ ਸਕਦਾ, ਕੋਈ ਸੋਸ਼ਲ ਵਰਕਰ ਵੀ ਹੋ ਸਕਦਾ, ਜਾਂ ਜਥੇ ਜਥੇ ਕਿਸਾਨ ਜਥੇਬੰਦੀਆਂ ਦਾ ਹੀ ਬੰਦਾ ਹੋ ਸਕਦਾ, ਕੋਈ ਕਿਸਾਨ ਜਥੇਬੰਦੀ ਹੀ ਹੋ ਸਕਦੀ ਆ। ਬੀਤੇ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਇੱਕ ਆਪਣੀ ਮੀਟਿੰਗ ਵੀ ਕੀਤੀ। ਇਸ ਪ੍ਰੋਗਰਾਮ ਦੇ ਵਿੱਚ ਜਾਂ ਇਸ ਮੀਟਿੰਗ ਦੇ ਵਿੱਚ ਜਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਜਿਹੜਾ ਧਰਨਾ ਖਨੌਰੀ ਬਾਰਡਰ ਚੱਲਿਆ ਸੀ, ਉਸ ਧਰਨੇ ਦੇ ਵਿੱਚ ਸਾਨੂੰ ਕਿੰਨਾ ਫੰਡ ਇਕੱਠਾ ਹੋਇਆ ਤੇ ਕਿੰਨਾ ਫੰਡ ਹੈ ਜਿਹੜਾ ਸਾਡਾ ਉਹ ਲੱਗਿਆ ਤੇ ਕਿੰਨਾ ਸਾਨੂੰ ਘਾਟਾ ਪਿਆ ਜਾਂ ਕਿੰਨੇ ਪੈਸੇ ਸਾਡੇ ਕੋਲ ਬਚੇ। ਯਾਨੀ ਕਿ ਜਦੋਂ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਐਲਾਨ ਕਰਦੀਆਂ ਨੇ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਐਮ ਐਸ ਪੀ ਦੀ ਲੜਾਈ ਲੜਾਂਗੇ, ਪਹਿਲਾ ਪਹਿਲਾ ਅੰਦੋਲਨ ਨਹੀਂ, ਜਿਹੜਾ ਅੰਦੋਲਨ ਆਹ ਦੂਜਾ ਅੰਦੋਲਨ ਚੱਲਿਆ, ਤਾਂ ਸਰਕਾਰ ਨੇ, ਹਰਿਆਣਾ ਸਰਕਾਰ ਨੇ ਹਰਿਆਣਾ 'ਚ ਵੜਨ ਨਹੀਂ ਦਿੱਤੇ ਗਏ, ਖਨੌਰੀ ਬਾਰਡਰ ਕਿਸਾਨਾਂ ਨੂੰ ਰੋਕ ਲਿਆ ਗਿਆ ਤੇ ਸ਼ੰਭੂ ਬਾਰਡਰ ਕਿਸਾਨਾਂ ਨੂੰ ਰੋਕ ਲਿਆ ਗਿਆ। ਸ਼ੰਭੂ ਬਾਰਡਰ ਕਿਸਾਨ ਬੈਠੇ ਰਹੇ, ਖਨੌਰੀ ਬਾਰਡਰ ਕਿਸਾਨ ਬੈਠੇ ਰਹੇ। ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਉੱਥੇ ਪੂਰਾ ਉਹ ਧਰਨਾ ਚੱਲਦਾ ਸੀ। ਇਸ ਇੱਕ ਸਾਲ ਤੋਂ ਵੱਧ ਸਮੇਂ ਦੇ ਸਮੇਂ ਦੇ ਚੱਲੇ ਧਰਨੇ ਦੇ ਵਿੱਚ ਕਿੰਨਾ ਫੰਡ ਇਕੱਠਾ ਹੋਇਆ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਕਿੰਨੇ ਫੰਡ ਦੇ ਵਿੱਚੋਂ ਕਿੰਨਾ ਫੰਡ ਲੱਗਿਆ, ਕਿੰਨਾ ਫੰਡ ਬਚਿਆ, ਉਹ ਸਾਰਾ ਜਿਹੜਾ ਬਰੀਫ ਹੈ ਬੀਤੇ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਨੇ ਚੰਡੀਗੜ੍ਹ ਆਪਣੀ ਪ੍ਰੈਸ ਕਾਨਫਰੰਸ ਕਰਕੇ ਦਿੱਤਾ। ਜਗਜੀਤ ਸਿੰਘ ਡੱਲੇਵਾਲ ਕੀ ਕਹਿੰਦੇ ਨੇ, ਮੇਰੇ ਪਿੱਛੇ ਖਬਰ ਵੀ ਲੱਗੀ ਹੋਈ ਆ, ਪੰਜਾਬੀ ਟ੍ਰਿਬਿਊਨ ਦੀ ਆਹ ਖਬਰ ਹੈ ਜਿਹਨੂੰ ਆਪਾਂ ਕੋਟ ਕਰ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਕਹਿੰਦੇ ਨੇ ਕਿ ਸੰਗਤਾਂ ਨੇ ਜਾਂ ਲੋਕਾਂ ਨੇ ਖਨੌਰੀ ਮੋਰਚੇ ਦੀ ਸਟੇਜ ਦੇ ਉੱਪਰ ਜਿਹੜਾ ਫੰਡ ਦਿੱਤਾ, ਉਹ ਫੰਡ ਦਿੱਤਾ ਚੌਂਤੀ ਲੱਖ ਬੱਤੀ ਹਜ਼ਾਰ ਪੰਜ ਸੌ ਸਤਾਹਠ ਰੁਪਈਆ, ਜਦੋਂ ਕਿ ਜਿਹੜਾ ਖਰਚ ਆਇਆ ਇਸ ਧਰਨੇ ਦੇ ਦੌਰਾਨ ਉਹ ਆਇਆ ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਉਨਤਾਲੀ ਰੁਪਏ ਖਰਚ ਹੋਇਆ ਇਸ ਮੋਰਚੇ ਦੇ ਵਿੱਚ। ਯਾਨੀ ਕਿ ਇਸ ਮੋਰਚੇ ਮੋਰਚੇ ਦੇ ਵਿੱਚ ਜਥੇਬੰਦੀ ਵੱਲੋਂ ਜਿਹੜੇ ਪੈਸੇ ਪਾਏ ਗਏ ਤਿੰਨ ਲੱਖ ਬੱਤੀ ਹਜ਼ਾਰ ਰੁਪਏ ਦਾ ਭੁਗਤਾਨ ਕੀਤਾ ਗਿਆ। ਯਾਨੀ ਕਿ ਫੰਡ ਮਿਲਿਆ ਜਥੇਬੰਦੀ ਨੂੰ ਜਾਂ ਪੂਰੇ ਧਰਨੇ ਨੂੰ ਚੌਂਤੀ ਲੱਖ ਬਾਹਠ ਹਜ਼ਾਰ ਪੰਜ ਸੌ ਸਤਾਹਠ।
ਖਰਚਾ ਆਇਆ ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਉਨਤਾਲੀ, ਤਿੰਨ ਲੱਖ ਬੱਤੀ ਹਜ਼ਾਰ ਰੁਪਏ ਦਾ ਭੁਗਤਾਨ ਹੈ। ਜਥੇਬੰਦੀ ਜਥੇਬੰਦੀ ਨੇ ਕਿਹਾ ਕਿ ਅਸੀਂ ਪੱਲਿਓਂ ਕੀਤਾ। ਅੱਗੇ ਜਥੇਬੰਦੀ ਕਹਿੰਦੀ ਹੈ ਕਿ ਜਦੋਂ ਅਸੀਂ ਦਿੱਲੀ ਜਾ ਰਹੇ ਸੀ ਤੇਰਾਂ ਫਰਵਰੀ ਨੂੰ, ਉਸ ਤੋਂ ਬਾਅਦ ਇੱਕ ਵਾਰ ਫਿਰ ਅਸੀਂ ਝੱਟ ਮਾਰੀ ਦਿੱਲੀ ਜਾਣ ਦੀ ਇੱਕੀ ਫਰਵਰੀ ਨੂੰ, ਉਦੋਂ ਸਰਕਾਰ ਨੇ ਸਾਡੇ ਟਰੈਕਟਰਾਂ ਦਾ ਨੁਕਸਾਨ ਕੀਤਾ। ਜਿਹੜੇ ਟਰੈਕਟਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮੁਰੰਮਤ ਦੇ ਲਈ ਜਥੇਬੰਦੀ ਨੇ ਅੱਠ ਲੱਖ ਅਠਾਨਵੇਂ ਹਜ਼ਾਰ ਛੇ ਸੌ ਚੁਰੰਜਾ ਰੁਪਏ ਖਰਚ ਕੀਤੇ, ਜਦੋਂ ਕਿ ਲੋਕਾਂ ਵੱਲੋਂ ਜਿਹੜੀ ਸਪੋਰਟ ਹੋਈ ਸੀ ਉਹ ਹੋਈ ਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਲੋਕਾਂ ਨੇ ਦਿੱਤੇ ਸੀ। ਇਸ ਤਰ੍ਹਾਂ ਮੋਰਚੇ ਨੂੰ ਤਿੰਨ ਲੱਖ ਅੜਤਾਲੀ ਹਜ਼ਾਰ ਰੁਪਏ ਪੱਲਿਓਂ ਦੇਣੇ ਪਏ। ਲੰਗਰ ਦੇ ਲਈ ਜਿਹੜੀ ਸੇਵਾ ਹੋਈ, ਲੰਗਰ ਦੇ ਲਈ ਪੈਸੇ ਇਕੱਠੇ ਹੋਏ ਚਾਰ ਲੱਖ ਉਨਤਾਲੀ ਹਜ਼ਾਰ ਸਤਾਨਵੇਂ ਰੁਪਏ, ਖਰਚ ਆਇਆ ਇੱਕ ਲੱਖ ਪਚਾਸੀ ਹਜ਼ਾਰ ਦੋ ਸੌ ਚੁਤਾਲੀ ਰੁਪਏ ਤੇ ਲੰਗਰ ਦੇ ਪੈਸੇ ਦੇ ਵਿੱਚੋਂ ਦੋ ਲੱਖ ਚੁਰਾਨਵੇਂ ਹਜ਼ਾਰ ਰੁਪਏ ਦੀ ਬਚਤ ਮੋਰਚੇ ਨੂੰ ਹੋਈ। ਤੇ ਸਾਰੇ ਖਰਚੇ ਕੱਢਣ ਤੋਂ ਬਾਅਦ, ਸਾਰੇ ਪੈਸੇ ਪਾਉਣ ਤੋਂ ਬਾਅਦ ਮੋਰਚੇ ਨੂੰ ਆਪਣੇ ਕੋਲੋਂ ਚਾਰ ਲੱਖ ਸੈਂਤੀ ਚਾਰ ਲੱਖ ਸਤਾਈ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪਿਆ। ਯਾਨੀ ਕਿ ਜਥੇਬੰਦੀ ਕਹਿੰਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਪੈਸੇ ਖਾਂਦੀ ਹੈ, ਧਰਨੇ ਲਾ ਕੇ ਹੋਰ ਜਥੇਬੰਦੀਆਂ ਪੈਸੇ ਖਾਂਦੀਆਂ ਨੇ, ਕਹਿੰਦੇ ਕਿ ਆਹ ਦੇਖ ਲਓ ਚਾਰ ਲੱਖ ਸਤਾਈ ਹਜ਼ਾਰ ਰੁਪਏ ਦਾ ਜਿਹੜਾ ਘਾਟਾ, ਇਹ ਘਾਟਾ ਸਾਡੀ ਜਥੇਬੰਦੀ ਨੂੰ ਪਿਆ, ਐਸ ਕੇ ਐਮ ਗੈਰ ਸਿਆਸੀ ਨੂੰ ਪਿਆ, ਚਾਰ ਲੱਖ ਸਤਾਈ ਹਜ਼ਾਰ ਰੁਪਇਆ ਪੱਲਿਓਂ ਦਿੱਤਾ, ਪੈਸਾ ਕੋਈ ਖਾਇਆ ਨਹੀਂ। ਇਹ ਗੱਲ ਹੈ ਜਥੇਬੰਦੀ ਨੇ ਕਹੀ। ਇਹ ਖਬਰ ਵੀ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਲਗਾਤਾਰ ਅਸੀਂ ਹੋਰ ਜਿਹੜੀਆਂ ਫੰਡਾਂ ਵਾਲੀਆਂ ਖਬਰਾਂ ਸੀ, ਕਿਸਾਨ ਜਥੇਬੰਦੀਆਂ ਵਾਲੀ ਖਬਰਾਂ ਸੀ, ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਸੀ। ਤੇ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕੀਤਾ ਕਿ ਸਾਨੂੰ ਚਾਰ ਲੱਖ ਸਤਾਈ ਹਜ਼ਾਰ ਰੁਪਏ ਦਾ ਘਾਟਾ ਪਿਆ ਇਸ ਮੋਰਚੇ ਦੇ ਦੌਰਾਨ, ਕਿ ਜਿਹੜੇ ਲੋਕ ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਪੈਸੇ ਖਾ ਗਏ, ਜਥੇਬੰਦੀ ਪੈਸੇ ਖਾ ਗਏ, ਹੋਰ ਆਗੂ ਪੈਸੇ ਖਾ ਗਏ, ਆਹ ਚੱਕੋ ਕੱਲਾ ਕੱਲਾ ਹਿਸਾਬ ਪਿਆ ਪੈਸੇ ਦਾ, ਸਾਨੂੰ ਸਗੋਂ ਘਾਟੇ ਪਏ ਨੇ, ਅਸੀਂ ਕੋਈ ਜੇਬਾਂ ਨਹੀਂ ਭਰੀਆਂ ਹੈਗੀਆਂ ਨਾ ਪੈਸਿਆਂ ਤੋਂ। ਇਸ ਗੱਲ ਦਾ ਐਲਾਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕੀਤਾ। ਸ਼ੰਭੂ ਜਥੇਬੰਦੀ ਜਿਹੜੀ ਬੈਠੀ ਸੀ, ਮੇਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਸ ਕਮੇਟੀ ਨੇ ਵੀ ਆਪਣਾ ਜਿਹੜਾ ਫੰਡ ਸੀ ਉਹ ਉਹਦੇ ਵੇਰਵੇ ਦਿੱਤੇ ਨੇ, ਉਹਦੇ ਤੇ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝ ਪਾਵਾਂਗੇ। ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਉਹ ਸਬਸਕ੍ਰਾਈਬ ਕਰ ਸਕਦੇ ਨੇ, ਕਿਉਂਕਿ ਜਦੋਂ ਕੋਈ ਹੋਰ ਇਹੋ ਜਿਹੀ ਖਬਰ ਹੋਊਗੀ ਉਹ ਅਸੀਂ ਸਮੇਂ-ਸਮੇਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।